ਜਿਹਨੇ ਕਹਿੰਦੇ ਹੁਣ ਤੱਕ ਨਹੀਂ ਸੋਚਿਆ ਉਹ ਤੇ ਛੱਲੇ ਮੁੜ ਗਈ ਇਧਰਲੇ ਪਾਸੇ। ਉਹ ਮੁੰਡਾ ਕਹਿੰਦੇ ਵੱਲ ਗਈ ਕਰ ਗਿਆ ਕਮਾਲ, ਕਰ ਗਿਆ ਲੱਕ, ਲੱਗਦਾ ਹੋਇਆ ਜ਼ੋਰ ਕਦੇ ਵਾਧੇ ਕਹਿੰਦੇ ਨਾਲ ਨੇ ਆਪਣੀ ਟੀਮ ਦੇ ਖਾਤੇ ਵਿੱਚ ਕਰ ਦਿੰਦੇ ਆ। ਇੱਕ ਪਾਸੇ ਕਹਿੰਦੇ ਮੁੰਡੇ ਬੁਢਲਾਡੇ ਪਿੰਡ ਦੇ ਖੇਡਦੇ ਆ ਤੇ ਦੂਸਰੇ ਪਾਸੇ ਕਹਿੰਦੇ ਹਰਿਆਣੇ ਵਾਲੇ ਮੁੰਡੇ ਆ, ਉਹ ਬਾਦਲਗੜ੍ਹ ਪਿੰਡ ਦੇ ਕਹਿੰਦੇ ਚਰਚੇ ਹੁੰਦੇ ਆ।
ਆਓ ਸਾਹਮਣੇ ਵੇਖਾਂਗੇ ਮੁੰਡਾ ਕਿਹੜੇ ਬਾਦਲਗੜ੍ਹ ਕਬੱਡੀ ਪਾਉਣਾ। ਬੱਲੇ ਬੱਲੇ ਬੱਲੇ, ਭੱਜ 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 ਭੱਜ, ਆਓ ਪੈਂਦੇ ਆ ਭੜਾਕੇ ਮੇਰੇ ਮਿੱਤਰੋ। ਆਓ ਬੱਲੇ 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 ਬੱਲੇ, ਓ ਬੱਲੇ ਬੱਲੇ ਬੱਲੇ।
ਕਬੱਡੀ ਕਬੱਡੀ, ਕਮਾਲ ਕਮਾਲ।
ਓਏ ਭਾਈ ਯਾਰ, ਜੇ ਤੇ ਜੱਫਾ ਵਧੀਆ ਗਿਆ, ਤਾੜੀ ਕਿਉਂ ਨਹੀਂ ਮਾਰਦੇ? ਤਾੜੀ ਤੇ ਮਾਰੋ ਫਿਰ ਜ਼ੋਰਦਾਰ ਯਾਰ। ਆਓ ਸਾਹਮਣੇ ਵੇਖਾਂਗੇ ਸਵਾਦ ਵੱਖਰਾ ਖੇਡ ਕਬੱਡੀ ਆ। ਆਓ ਕਬੱਡੀ ਪੈਂਦੇ ਆ ਜੱਗ ਗੁਰਲਾਲ ਆਣਾ ਫਿਰ ਉੱਥੇ।
ਆਓ ਸਾਹਮਣੇ ਅਗਲੀ ਕਬੱਡੀ ਪਾਲੀ ਫੇਰ ਮੁੰਡਾ ਕਹਿੰਦੇ ਬੁਢਲਾਡੇ ਵਾਲਾ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਕਿ ਤੂੰ ਪੜ੍ਹਨ ਲੱਗੀ ਪਟਿਆਲੇ ਬੁਢਲਾਡੇ ਕਿਹੜਾ ਬੀਏ ਫਿਰਦੀ। ਆਓ ਕਹਿੰਦੇ ਗੀਤਾਂ ਦੇ ਵਿੱਚ ਜ਼ਿਕਰ ਹੁੰਦਾ, ਭਿੰਦਰ ਦੇ ਵੀ ਕਹਿੰਦੇ ਧੰਨਵਾਦ ਦੇ ਚਰਚੇ ਕਹਿੰਦੇ ਹੁੰਦੇ ਆ। ਤੇ ਮੁੰਡਾ ਕਹਿੰਦੇ ਸੋਹਣੇ ਸਮੇਂ ਦੇ ਵਿੱਚ ਵੱਡਾ ਮੱਲ ਬਣ ਗਿਆ। ਰੋਪੜ ਦੇ ਵਿੱਚ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਤੇ ਕੰਨੂ ਵਰਗੇ ਦੇ ਕਹਿੰਦੇ ਚਰਚੇ ਹੁੰਦੇ ਆ ਮੇਰੇ ਮਿੱਤਰੋ। ਉਧਰਲੇ ਪਾਸੇ ਬੁਢਲਾਡੇ ਵਾਲਾ ਤੇ ਬਾਦਲਗੜੀਆ ਕਰ ਗਿਆ ਜ਼ੋਰ, ਬੱਲੇ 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 ਬੱਲੇ।
ਏ ਬੱਲੇ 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 ਬੱਲੇ, ਸਾਹਮਣੇ ਬਾਦਲਗੜ੍ਹੀ ਆ ਤੇ ਅੱਜ ਮੈਨੂੰ ਲੱਗਦਾ ਵੀ ਬੁਢਲਾਡੇ ਦਾ ਝੁੱਗੇ ਦਾ ਮੇਚਾ ਲੈਣ ਨੂੰ ਫਿਰਦੇ ਆ। ਆਓ ਵੇਖ ਮੁੰਡੇ ਕਮਾਲ ਕਰੀ ਆਉਂਦੇ ਮੇਰੇ ਮਿੱਤਰੋ। ਪਰ ਸਾਹਮਣੇ ਵੇਖਾਂ ਕਿਧਰਲੇ ਪਾਸੇ ਆਓ ਕਬੱਡੀ ਪਾਉਣ ਦੇ ਲਈ ਨੌਜਵਾਨ ਸਾਹਮਣੇ ਫੇਰ ਜਿਹੜਾ ਕਿਤੇ ਤਿਆਰ ਬਰ ਤਿਆਰ ਹੈ। ਇਹ ਸਾਡੇ ਭਿੰਦਰ ਬਾਈ ਦਾ ਵੀ ਧੰਨਵਾਦ ਹੈ। ਇਸੇ ਨਗਰ ਦਾ ਕਿਤੇ ਵਧੀਆ ਖਿਡਾਰੀ ਹੈ ਸਾਡੀ ਖੇਡ ਕਬੱਡੀ ਦਾ। ਜਿਹੜੀ ਭਿੰਦਰਾ ਅੱਜ ਕੱਲ੍ਹ ਓਪਨ ਦੇ ਵਿੱਚ ਜ਼ਿਕਰ ਹੁੰਦਾ ਹੈ। ਇਹ ਪ੍ਰਮਾਤਮਾ ਮਿਹਰ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਹੋਰ ਵੀ ਵੱਡੀਆਂ ਹੋਣ, ਕਿਉਂਕਿ ਮਿਹਨਤ ਕਰਦਾ ਮੁੰਡਾ, ਗਰਾਊਂਡ ਲਈ ਸਮਾਂ ਕੱਢਦਾ ਹੈ। ਤੇ ਜਿਹੜੇ ਮੇਰੇ ਮਿੱਤਰੋ ਗਰਾਊਂਡ ਦੀ ਕਦਰ ਕਰਦੇ ਆ ਤੇ ਗਰਾਊਂਡ ਵੀ ਫਿਰ ਆਪਣੇ ਆਪ ਕਦਰ ਜ਼ਰੂਰ ਪਾਉਂਦਾ ਹੈ। ਪਰ ਸਾਹਮਣੇ ਮੁੰਡਾ ਬੁਢਲਾਡੇ ਵਾਲਾ, ਆਓ ਸਾਹਮਣੇ ਵੇਖਾਂਗੇ ਮੇਰੇ ਮਿੱਤਰੋ, ਉਧਰਲੇ ਪਾਸੇ ਲੱਗਾ ਜ਼ੋਰ, ਆਓ ਬਾਹੋ ਹੀ ਹੋ ਜਾਂਦਾ। ਪਰ ਨੰਬਰ ਵੇਖਾਂਗੇ, ਆਓ ਸਾਹਮਣੇ ਰੇਡਰ ਕਿਨੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਇਹ ਵੀ ਗੁਰਲਾਲ ਅਗਲੇ ਮੈਚ ਬੁੱਲੀ ਜਵਾਨਾ।
ਹਾਂ ਬਾਈ ਜੀ, ਮੋਹਰ ਸਿੰਘ ਵਾਲਾ ਤੇ ਰਾਮਪੁਰ ਮਣੇਰ ਟੀਮ ਆਓ ਜਲਦੀ ਦੇ ਨਾਲ। ਜੱਜ ਵਾਲਾ ਵਰਸਜ ਮੇਰੋ ਮੋਗਾ, ਇਹ ਟੀਮ ਆ ਜਾ ਜਲਦੀ ਦੇ ਨਾਲ। ਜੱਜ ਵਾਲਾ ਵਰਸਜ ਮੇਰੋ ਮੋਗਾ ਤੇ ਫੁੱਲ ਵਾਲਾ ਡੋਗਰਾ ਖੇਡੂ ਮੁੱਦੀਆਂ ਦੇ ਨਾਲ ਤੇ ਬੋਹਾ ਵਰਸਜ ਭਦੌੜ, ਮੋਹਰ ਸਿੰਘ ਵਾਲਾ ਵਰਸਜ ਰਾਮਪੁਰ ਮਣੇਰ ਤੇ ਡੇਰਾ ਖੁਡਾਲ ਵਰਸਜ ਫਤਿਹਗੜ੍ਹ। ਇਹ ਸਾਰੇ ਜਿਹੜੇ ਮੈਚ ਹੋਣਗੇ ਮੇਰੇ ਮਿੱਤਰੋ, ਇਹ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ।
ਓਏ ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ ਵੀ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਅੜ ਗਏ।
ਅੱਜ ਕੋਈ ਤੇ ਤੂੰ ਬਣੇ ਖਾਣੀ।
ਵੀ ਡਾਂਗ ਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀਂ ਵੀ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਅੜ ਗਏ। ਅੱਜ ਕੋਈ ਮਿੱਤਰੂ ਬਣੇ ਵੇ ਖਾਣੀ। ਪਰ ਸਾਹਮਣੇ ਮੁੰਡਾ ਬਾਦਲਗੜੀਆ, ਔਰ ਜੱਫਾ ਲੱਗੇ ਕਿਤੇ ਮੁੰਡਾ ਕਮਾਲ ਕਰਦਾ ਹੋਇਆ ਹੈ। ਆਪਣੀ ਟੀਮ ਦੇ ਕਿਤੇ ਪੁਆਇੰਟ ਦਾ ਵਾਧਾ ਕਿਤੇ ਖਿਡਾਰੀ ਨੇ ਕਰ ਦਿੱਤਾ ਹੈ। ਐਵੇਂ ਗੁਰਲਾਲ ਰੇਡਾਂ ਵੀ ਖੁੱਲੀਆਂ, ਤੇ ਪੁਆਇੰਟ ਵੀ ਮੇਰੇ ਮਿੱਤਰੋ ਖੁੱਲ੍ਹੇ ਕਰ ਦਿੱਤੇ ਆ। ਕਹਿੰਦੇ ਵੀ ਕੋਈ ਚੱਕਰ ਨਹੀਂ, ਪਟਾਕੇ ਪੈਣ ਦੇ, ਕਾਕੇ ਅੱਜ ਖਹਿਣ ਦੇ ਤੇ ਲੋਕਾਂ ਨੂੰ ਨਜ਼ਾਰਾ ਅੱਜ ਲੈਣ ਦੇ ਖੇਡ ਕਬੱਡੀ ਦਾ।
ਬਾਕੀ ਗੱਲ ਪੱਕੀ, ਲੋਕਾਂ ਨੂੰ ਕਹਿੰਦੇ ਨਜ਼ਾਰਾ ਲੈਣ ਦੇ ਖੇਡ ਕਬੱਡੀ ਦਾ ਮੇਰੇ ਮਿੱਤਰੋ। ਵੈਰੀ ਕਿਲੋ ਭਾਰ ਬਣ ਗਿਆ। ਇਹਨਾਂ ਦੇ ਵਿੱਚੋਂ ਕਹਿੰਦੇ ਕਿਸੇ ਨੇ ਜੱਗੂ ਬਣ ਜਾਣਾ, ਕਿਸੇ ਨੇ ਸੋਨੀ ਬਣ ਜਾਣਾ, ਆਓ ਕਿਸੇ ਨੇ ਕਹਿੰਦੇ ਭਾਦੜੇ ਪਿੰਡ ਵਾਲਾ ਕਹਿੰਦੇ ਸੋਨੀ, ਕਿਸੇ ਨੇ ਫੱਕਰ ਝੰਡੇ ਵਾਲਾ ਸੋਨੀ। ਗੱਲ ਸਮਝਦੇ ਆ ਮੇਰੇ ਮਿੱਤਰੋ, ਜਿਹੜੇ ਮਿਹਨਤਾਂ ਕਰਦੇ ਆ, ਉਹਨਾਂ ਦੇ ਕਹਿੰਦੇ ਗਰਾਊਂਡ ਦੇ ਵਿੱਚ ਅਕਸਰ ਨਾਂ ਬੋਲੇ ਜਾਂਦੇ ਆ। ਤੇ ਐਵੇਂ ਨਹੀਂ ਗਰਾਊਂਡਾਂ ਵਿੱਚ ਨਾਂ ਬੋਲਦੇ, ਜੇ ਕੀਤੀਆਂ ਨੇ ਮਿਹਨਤਾਂ, ਉਹ ਤਾਂ ਬੋਲਦੇ। ਉਧਰਲੇ ਪਾਸੇ ਉਹ ਬੜਲਾਨੇ ਵਾਲਾ ਕਰਦਾ ਹੋਇਆ ਟਰਾਈ।
ਪਰ ਸਾਹਮਣੇ ਮੁੰਡਾ ਬਾਦਲਗੜ੍ਹੀਆ ਕਹਿੰਦੇ ਆਪਣੀ ਟੀਮ ਲਈ ਪੁਆਇੰਟ ਦਾ ਕਹਿੰਦੇ ਵਾਧਾ ਕਰਦਾ ਹੋਇਆ ਹੈ। ਚੱਲਦਾ ਮੈਚ ਜਿਹੜਾ ਸਮਾਪਤ।
ਇਹਦੇ ਵਿੱਚ ਬਾਦਲਗੜ੍ਹ ਜਿੱਤ ਗਈ ਜੀ।
ਬਾਦਲਗੜ੍ਹ ਦੀ ਟੀਮ ਜਿਹੜੀ ਜੇਤੂ ਰਹੀ ਹੈ, ਜੇ ਆਪਾਂ ਨੋਟ ਕਰੀਏ ਤੇ ਮੁੰਡੇ ਬੁਢਲਾਡੇ ਵਾਲੇ ਵੀ ਬਹੁਤ ਤਗੜਾ ਖੇਡੇ ਆ।
ਆਓ ਜੀ, ਜੱਜ ਵਾਲਾ ਵਰਸਸ ਮੇਰੋ ਮੋਗਾ।
ਹਾਂ, ਕਹਿੰਦੇ ਵੀ 10:30 ਆਈ ਤੇ 11:30 ਘਰੇ ਪਹੁੰਚ ਜਾਵਾਂਗੇ। ਧੰਨਵਾਦ ਬੁਢਲਾਡੇ ਦੀ ਟੀਮ ਦਾ, ਕਿਉਂਕਿ ਸਮੇਂ ਦੇ ਪਾਬੰਦ ਮੁੰਡੇ ਨੇ ਵੀ। ਗੁਰਲਾਲ 10:30 ਵਜੇ ਮੁੰਡੇ ਆਏ ਸੀ ਤੇ ਕਹਿੰਦੇ ਵੀ 11 ਵਜੇ ਤੱਕ ਘਰੇ ਆਪਾਂ ਪਹੁੰਚ ਜਾਵਾਂਗੇ। ਬਹੁਤ ਬਹੁਤ ਧੰਨਵਾਦ। ਆਓ ਜੀ, ਨੈਕਸਟ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ।
ਜੱਜ ਵਾਲਾ ਵਰਸਸ ਮਹਿਰੋਂ ਮੋਗਾ, ਫੁੱਲ ਵਾਲਾ ਡੋਗਰਾ ਵਰਸਸ ਮੁੰਦਲੀਆਂ। ਇਹ ਸਾਰੀਆਂ ਟੀਮਾਂ ਦੇ ਪਲੇਅਰ ਭਰਾ ਬਣ ਕੇ ਜਲਦੀ ਦੇ ਨਾਲ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਆ ਜਾਣਗੇ। ਹਾਂ, ਭਲਵਾਨ ਵਰਸਸ ਬੋਹਾ। ਆ ਫੁੱਲ ਵਾਲਾ ਡੋਗਰਾ ਤੇ ਮੁੰਦਲੀਆਂ ਮੈਚ ਹੋ ਗਿਆ ਬਾਈ ਜੀ।
ਹੋ ਗਿਆ ਜੀ, ਮੁੰਦਲੀਆਂ ਦੀ ਟੀਮ ਜੇਤੂ ਰਹੀ ਹੈ।
ਹਾਂ, ਜੱਜ ਵਾਲਾ ਵਰਸਸ ਮਹਿਰੋਂ ਮੋਗਾ ਟੀਮ ਆਓ ਜੀ। ਜੱਜ ਵਾਲਾ, ਆ ਕਿਹੜੀ ਟੀਮ ਆ ਗਈ ਜੀ?
ਨਹੀਂ ਭਿੰਦਰਾ, ਜਿਹੜਾ ਆਹ ਮੈਚ ਹੋਵੇਗਾ ਨਾ।
ਹਾਂ, ਜੱਜਵਾਨ ਦੀ ਟੀਮ ਆ ਗਈ ਹੈ, ਮਹਿਰੋਂ ਮੋਗਾ।
ਮਹਿਰੋਂ ਮੋਗਾ, ਇਹ ਦੋਨੋਂ ਟੀਮ ਆ ਜਾਣ। ਜਿਹੜੀ ਕਹਿੰਦੇ ਆਹ ਮੈਚ ਦੇ ਵਿੱਚੋਂ ਵੀ ਗੁਰਰਾਜ ਦੀ ਟੀਮ ਜਿੱਤ ਗਈ, ਉਹ ਟੀਮ ਪੱਕਾ ਫਾਈਨਲ ਮੈਚ ਖੇਡੂਗੀ। ਇੱਥੇ ਮੈਂ ਗੱਲ ਤੈਅ ਹੈ, ਕਿਉਂਕਿ ਦੋਵੇਂ ਟੀਮਾਂ ਨੇ ਮੇਰੇ ਵੀਰੋ ਅੱਜ ਦੇ ਤਰੀਕ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਜਿੰਨੇ ਵੀ ਟੂਰਨਾਮੈਂਟ ਖੇਡੇ ਆ ਤੇ ਬੱਲੇ ਬੱਲੇ ਕਰਾਈ ਹੈ। ਆਹ ਮੈਚ ਕਹਿੰਦੇ ਅੱਜ ਦੇ ਦਿਨ ਦਾ ਸਭ ਤੋਂ ਤਕੜਾ ਮੈਚ ਹੋਵੇਗਾ। ਇੱਕ ਪਾਸੇ ਪਿੰਡ ਹੋਣਾ ਮੇਰੇ ਵੀਰੋ ਮਹਿਰੋਂ, ਮੁੰਡੇ ਕਹਿੰਦੇ ਮੋਗੇ ਵਾਲੇ ਆ ਗਏ ਆ, ਤੇ ਦੂਜੇ ਪਾਸੇ ਵੀ ਗੁਰਲਾਲ ਜੱਜਵਾਣਾ ਪਿੰਡ ਹੈ।
ਹਾਂ, ਜੱਜਵਾਣਾ ਪਿੰਡ ਹੈ, ਜ਼ਿਲ੍ਹੇ ਜੀਂਦ ਦਾ, ਹਰਿਆਣੇ ਤੋਂ ਮੁੰਡੇ ਕਹਿੰਦੇ ਚੱਲ ਕੇ ਆਏ ਆ। ਇਹ ਚਰਚੇ ਕਹਿੰਦੇ ਹੋਣਗੇ, ਕੈਥਲ ਦੇ ਇਲਾਕੇ ਦੇ ਆ, ਮੁੰਡੇ ਕਹਿੰਦੇ ਹਰਿਆਣੇ ਵਾਲੇ ਆ ਗਏ ਆ। 1 ਨਵੰਬਰ 1966 ਨੂੰ ਕਹਿੰਦੇ ਪੰਜਾਬ ਤੋਂ ਭਾਸ਼ਾ ਦੇ ਆਧਾਰ ਤੇ ਹਰਿਆਣੇ ਦੀ ਵੰਡ ਹੋਈ ਹੈ। ਜਦੋਂ ਵੀ ਵੰਡਿਆ ਗਿਆ ਵੀ ਕਦੀ ਪੰਜਾਬ ਵੰਡਿਆ ਗਿਆ, ਕਹਿ ਦਿੰਦੇ ਦੇਸ਼ਾਂ ਦੀ ਵੰਡ ਹੋਈ ਹੈ, ਪਰ ਜਦੋਂ ਵੀ ਵੰਡਿਆ ਤੇ ਪੰਜਾਬ ਵੰਡਿਆ ਗਿਆ। ਆਓ ਚਰਚੇ ਕਹਿੰਦੇ ਹੁੰਦੇ ਆ ਬਾਈ ਜੀ, ਲਈਏ ਸਾਈਡਾਂ ਜਲਦੀ ਦੇ ਨਾਲ। ਹਾਂ, ਥੋੜੇ ਗਿਲੇ ਸ਼ਿਕਵੇ ਆਪਾਂ ਦੂਰ ਕਰ ਲਏ, ਥੋੜੇ ਡਾਊਟ ਹੈ। ਇਸ ਦੇ ਨਾਲ ਉੱਪਰਲਾ ਮੈਚ ਖੇਡਿਆ ਜਾਵੇਗਾ ਭਦੌੜ ਵਰਸਸ ਬੋਹਾ। ਇਹ ਟੀਮ ਜਲਦੀ ਨਾਲ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਜੁੜ ਜਾਣਗੀਆਂ। ਬੋਹਾ ਵਰਸਸ ਭਦੌੜ, ਮੋਹਰ ਸਿੰਘ ਵਾਲਾ ਵਰਸਸ ਰੰਗਪੁਰ ਮਣੇਰ, ਫਤਿਹਗੜ੍ਹ ਖੇਡੂ ਡੇਰਾ ਖੜਾਲ ਦੇ ਨਾਲ। ਇਹ ਸਾਰੀਆਂ ਟੀਮਾਂ ਦੇ ਪਲੇਅਰ ਜਿਹੜੇ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਪਹੁੰਚ ਜਾਣਗੇ।
ਟੀਮਾਂ ਦੇ ਪਲੇਅਰ ਜਿਹੜੇ ਆ ਜਾਣ ਜਲਦੀ ਦੇ ਨਾਲ। ਮੋਹਰ ਸਿੰਘ ਵਾਲਾ ਤੇ ਰਾਮਪੁਰ ਮਲੇਰ, ਇਹ ਵੀ ਟੀਮ ਆ ਜਾਣਗੇ ਉਧਰ। ਕਬੱਡੀ ਅਨਲਿਮਟਿਡ ਅੱਜ ਦੇ ਮੇਲੇ ਜਿਹੜਾ ਕਵਰ ਕਰ ਰਹੇ ਜੇਦੀ ਸਾਡਾ ਭਰਾ ਕਹਿੰਦੇ ਰੈਲੀ ਪਿੰਡ ਵਾਲਾ, ਤੇ ਕਬੱਡੀ ਅਨਲਿਮਟਿਡ ਦੇ ਜ਼ਰੀਏ ਕਹਿੰਦੇ ਹੋਣਗੇ ਚਰਚੇ ਇਸ ਇਲਾਕੇ ਦੀ ਕਹਿੰਦੇ ਵੱਡੀ ਵੈਬਸਾਈਟ ਹੈ ਮੇਰੇ ਵੀਰੋ। ਕਰੀਏ ਜੀ ਮੈਚ ਪਲੇ ਭਿੰਦਰ ਬਾਈ। ਹਾਂ, ਜਿਹੜੀ ਜੱਜਮਾਨ ਦੀ ਟੀਮ ਹੈ, ਭਿੰਦਰ ਤੇਰੇ ਵਾਲੇ ਪਾਸੇ ਜੱਜਮਾਨ ਦੀ ਟੀਮ। ਹਾਂ, ਜੱਜਮਾਨ ਦੀ ਟੀਮ ਜਿਹੜੀ ਉਹ ਸ਼ਿਮਲੇ ਵਾਲੇ ਪਾਸੇ ਹੈਗੀ ਤੇ ਮੇਨ ਸਕੂਲ ਦੇ ਗੇਟ ਵਾਲੇ ਪਾਸੇ ਟੀਮ ਜਿਹੜੀ ਉਹ ਮਹਿਰੋਂ ਮੋਗੇ ਪਿੰਡ ਦੀ ਹੈਗੀ ਹੈ। ਪਹਿਲੀ ਕਬੱਡੀ ਪਾਉਣ ਕਰਨ ਨਾਲ ਅੱਗੇ ਵੱਲ ਵੱਧ ਰਿਹਾ ਹੈ ਮੇਰੇ ਮਿੱਤਰੋ। ਇਹ ਜਿਹੜਾ ਪਹਿਲਾ ਕਰ ਜੇ ਪਹਿਲ, ਬਣ ਜੇ ਜੇਤੂ ਮੇਲੇ ਦਾ, ਅਣਖ ਦੌ ਦੀ ਜਿੱਤਾਂ, ਦਾਅਵਾ ਰਾਜੇ ਖੇਲੇ ਦਾ। ਉਧਰਲੇ ਪਾਸੇ ਮੁੰਡਾ ਕਹਿੰਦੇ ਮੋਗੇ ਵਾਲਾ, ਉਹ ਕਰਦਾ ਹੋਇਆ ਟਰਾਈ, ਤੇ ਦੂਸਰੇ ਪਾਸੇ ਹਰਿਆਣੇ ਵਾਲਾ, ਹਰਿਆਣੇ ਵਾਲੇ ਜਾਟ।
ਬੱਲੇ, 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 ਬੱਲੇ। ਪਟਾਕੇ, ਪਟਾਕੇ, ਪਟਾਕੇ। ਆਓ ਸਾਹਮਣੇ, ਪਰ ਵੇਖਾਂਗੇ, ਵੇਖਾਂਗੇ ਜੱਫਾ ਕਿਤੇ ਪਾਉਣਾ ਕਿਤੇ ਖਿਡਾਰੀ ਦੇ ਲਾ ਦਿੱਤਾ। ਇੱਕ ਪਾਸੇ ਮੁੰਡੇ ਮਹਿਰੋਂ ਪਿੰਡੋਂ ਕਿਤੇ ਚੱਲ ਕੇ ਆਇਆ, ਦੂਜੇ ਪਾਸੇ ਜਜਮਾਨਾ ਪੈਂਦਾ। ਆਓ ਸਾਹਮਣੇ ਪਟਾਕੇ ਪੈਂਦੇ ਆ ਮੇਰੇ ਮਿੱਤਰੋ। ਆਓ ਕਾਕੇ ਕਿਤੇ ਖੇਡਦੇ ਆ। ਅੱਜ ਬੜਾ ਮੇਲਾ ਸਾਡੀ ਖੇਡ ਕਬੱਡੀ ਆ ਕਲੀਪੁਰ ਦੇ ਵਿੱਚ ਖੇਡਿਆ ਜਾ ਰਿਹਾ, ਲੋਕ ਨਜ਼ਾਰਾ ਲੈਂਦੇ ਆ। ਜਿਵੇਂ ਗੁਰਲਾਲ, ਆਓ ਕਬੱਡੀ ਪੈਂਦੀ ਹੈ ਜਵਾਨਾ ਸ਼ੇਰ ਦੇ ਕਾਵੇ।
ਹਾਂ, ਧੰਨਵਾਦ ਹੈ ਕੋਈ ਮੇਰਾ ਵੀਰ ਜਿਹੜਾ, ਜਿਹੜੇ ਮੇਰੇ ਵੀਰ ਨੇ ਕਿਸੇ ਪ੍ਰਕਾਰ ਦੀ ਡਿਊਟੀ ਦੇ ਗਰਾਊਂਡ ਦੇ ਵਿੱਚ ਆਪਾਂ ਨਾ ਆਈਏ। ਉਧਰਲੇ ਪਾਸੇ ਉਹ ਵੱਡੇ ਮੋਗੇ ਵਾਲੇ ਸੈੱਟ ਜਾਵਣ ਲਈ ਦੇਖਦਾ ਭਿੰਦਰਾ, ਵੱਡੀਆਂ ਵੱਡੀਆਂ ਟੀਮਾਂ ਭੱਜੀਆਂ, ਉਹ ਟੀਮਾਂ ਕਹਿੰਦੇ ਬੜੀ ਦੂਰ ਤੋਂ ਭੱਜੀਆਂ ਮੇਰੇ ਮਿੱਤਰੋ। ਆ ਕਹਿੰਦੇ ਮੋਗੇ ਵਾਲਾ ਆ ਕਰ ਗਿਆ ਕਮਾਲ, ਆ ਕੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਮੋਹਰ ਸਿੰਘ ਵਾਲਾ ਵਰਸਸ ਰਾਮਪੁਰ ਮਲੇਰ, ਟੀਮਾਂ ਜਲਦੀ ਜਲਦੀ ਦੇ ਨਾਲ।
ਜਾਣਾ ਮੈਂ। ਤੂੰ ਫੋਨ ਲਾ ਉਹਨੂੰ।
ਲਓ ਸਾਹਮਣੇ ਵੇਖਾਂਗੇ ਉਧਰਲੇ ਪਾਸੇ ਰੇਡ ਪਾਉਣ ਲਈ ਕਿਤੇ ਨੌਜਵਾਨ ਸਿੰਘ ਵਾਲਾ ਕਿਤੇ ਤਿਆਰ ਆ ਮੇਰੇ ਮਿੱਤਰੋ। ਸਾਹਮਣੇ ਤਿੰਨ ਜਾਫੀ ਆ ਤੇ ਬਿਉਂਤਬੰਦੀ ਬਣੀ ਆ। ਹੁਣ ਤਿੰਨਾਂ ਦੇ ਵਿੱਚੋਂ ਕੌਣ ਜੱਫਾ ਲਾ ਕੇ ਦੁਨੀਆ ਬਣਾਉਂਦਾ? ਹੁਣ ਤਿੰਨਾਂ ਦੇ ਵਿੱਚੋਂ ਕੌਣ ਜੱਫਾ ਲਾਵੇਗਾ? ਆਓ ਸਾਹਮਣੇ ਵੇਖਾਂਗੇ, ਗੁੱਟ ਫੜਿਆ ਗਿਆ। ਆਓ ਲੱਗਾ ਜ਼ੋਰ ਮੇਰੇ ਮਿੱਤਰੋ। ਉਧਰਲੇ ਪਾਸੇ ਵੇਖਾਂਗੇ, ਹੁਣ ਆਪਣਾ ਟੀਮ ਦੇ ਤਿਆਰ ਹੈ। ਨੰਬਰ ਆਪਣੀ ਟੀਮ ਦੇ ਲਈ ਰੇਡਰ ਆਓ ਜਿਹੜਾ ਕਿਤੇ ਜੋੜਦਾ ਖੇਡ ਗਰਾਊਂਡ ਦੇ ਵਿੱਚ। ਤੇ ਪੈਣਗੀਆਂ ਰੇਡਾਂ ਅੱਜ ਵੇਖੇ ਸਾਰਾ ਜੱਗ ਬਈ।
ਆਓ ਮਾਰ ਮਾਰ ਧੌਣਾਂ ਭੈਣੇ ਕੱਢ ਗਿਆ ਕਿ ਬਈ।
ਇਹ ਕੌਣ ਕਿੰਨੇ ਪਾਣੀ ਵਿੱਚ।
ਅੱਜ ਪਤਾ ਜਾਣਾ ਲੱਗ ਬਈ ਕੌਣ ਕਿੰਨੇ ਪਾਣੀ ਵਿੱਚ, ਅੱਜ ਪਤਾ ਜਾਣਾ ਲੱਗ ਬਈ। ਬਾਕੀ ਕਹਿੰਦੇ ਗੱਲਾਂ ਪੱਕੀਆਂ ਮੇਰੇ ਮਿੱਤਰੋ, ਅੱਜ ਪਤਾ ਲੱਗ ਜਾਣਾ ਕਿਹਦੇ ਹੱਥਾਂ 'ਚ ਕਿੰਨਾ ਤੇਲ। ਹੋਰ ਕਾਕਾ ਉਸਤਾਦ ਜੀ, ਉਹਨਾਂ ਦਾ ਵੀ ਧੰਨਵਾਦ ਅਸੀਂ ਕਰਦੇ ਹਾਂ ਤੇ ਆਪਣੇ ਸਮੇਂ ਦੇ ਕਹਿੰਦੇ ਚੋਟੀ ਦੇ ਵੱਲ ਰਿਹਾ ਮੇਰੇ ਮਿੱਤਰੋ। ਮੈਂ ਕਬੱਡੀ ਪਾਉਣ ਲਈ ਫੇਰ ਹੁਣ ਕਹਿੰਦੇ ਮੋਗੇ ਵਾਲਾ ਮੇਰੋ ਪਿੰਡ ਹੈ, ਜ਼ਿਲ੍ਹੇ ਮੋਗੇ ਦਾ ਕਹਿੰਦੇ ਮੇਰੇ ਵੀਰੋ।
ਮੇਨ ਕਈ ਵਾਰ ਕੋਈ ਗਿਆ ਹੁੰਦਾ।
ਗੁਰੂਆਂ ਦੀ ਧਰਤੀ, ਮੋਗੇ ਵਾਲੀ ਫੌਜ ਵਿੱਚ ਮਾਰੇ ਭਰਤੀ, ਲੋਹੇ ਨਾਲ ਮੱਥਾ ਮਾਰਦੇ ਮੋੜਦੇ, ਮਾਨਸਾ ਦੇ ਜੱਟ ਸੁਲਝਾਉਂਦੇ ਅਸਲਾ, ਲੁਧਿਆਣੇ ਦੇ ਚੰਡੀਗੜ੍ਹ ਬੱਕਰਾ ਨਹੀਂ ਕਦੇ ਵੀ ਬਠਿੰਡੇ ਅਸਲਾ ਹੈ।
ਓਏ, ਇੱਥੇ ਨਹੀਂ ਖੜਦਾ ਤੂੰ।
ਇਹਨੂੰ ਕੁੱਖ ਨੇ ਕਦੇ ਵੀ ਬਠਿੰਡੇ ਅਸਲਾ, ਬਠਿੰਡੇ ਦਾ ਕਿਤੇ ਕੋਰਸ ਵਿੱਚ ਪਿੰਡਾਂ ਜਿੱਥੇ ਕਿਤੇ ਸਭ ਤੋਂ ਵੱਧ ਅਸਲਾ ਪਾਇਆ ਜਾਂਦਾ ਹੈ। ਪਰ ਸਾਹਮਣੇ ਮੁੰਡਾ ਰੇਡ ਪਾਉਣ ਦੇ ਲਈ ਆਓ ਜਿਹੜਾ ਕਿਤੇ ਤਿਆਰ ਹੈ। ਦੋ ਜਾਫੀ ਮੁੰਡੇ ਮਹਿਰੋਂ ਪਿੰਡ ਤੋਂ ਕਿਤੇ ਚੱਲ ਕੇ ਆਏ ਆ। ਹੁਣ ਦੋਹਾਂ ਦੇ ਵਿੱਚੋਂ ਕੌਣ ਜੱਫਾ ਲਾਉਂਦਾ ਹੈ? ਹੁਣ ਦੋਹਾਂ ਦੇ ਵਿੱਚੋਂ ਕੌਣ ਗੱਲ ਬੱਕਰੀ ਬਣਾਉਂਦਾ ਹੈ? ਆਓ ਕਬੱਡੀ, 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 ਕਬੱਡੀ। ਆਓ ਸਾਹਮਣੇ ਦਰਲੇ ਪਾਸੇ ਨੰਬਰ ਕਿਤੇ ਰੇਡਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਆਹ ਜਿਹੜਾ ਕਿਤੇ ਜੋੜਦਾ ਹੈ ਮੇਰੇ।
ਆਓ ਸਾਹਮਣੇ ਨੰਬਰ ਕਿਹੜੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਮੇਰੇ ਮਿੱਤਰੋ। ਨਵੀਂ ਗੱਗੀ ਗੱਗਾ ਵੀ ਹੈਗੇ ਕਹਿੰਦੇ ਕਲੀਪੁਰੀਆ। ਇਸ ਨਗਰ ਦਾ ਕਹਿੰਦੇ ਸੋਹਣਾ ਪੁਰਾਣਾ ਭਰਾ ਹੈ ਸਾਡਾ। ਥੋੜੇ ਸਮੇਂ ਦੇ ਵਿੱਚ ਕਹਿੰਦੇ ਵੱਡਾ ਨਾਮ ਜਿਹੜਾ ਮੁੰਡੇ ਨੇ ਬਣਾਇਆ ਮੇਰੇ ਮਿੱਤਰੋ। ਹੁਣ ਉਧਰਲੇ ਪਾਸੇ ਆਹ ਮੁੰਡੇ ਕਹਿੰਦੇ ਮੋਗੇ ਵਾਲਾ ਕਰਦਾ ਹੋਇਆ ਟਰਾਈ, ਤੇ ਲੱਗਦਾ ਹੋਇਆ ਜ਼ੋਰ ਹੈ ਕਹਿੰਦੇ ਬਾਅਦ ਕਹਿੰਦੇ ਆਪਣੀ ਟੀਮ ਦੇ ਖਾਤੇ ਵਿੱਚ ਕਰ ਦਿੰਦੇ ਆ। ਮੋਹਰ ਸਿੰਘ ਵਾਲਾ ਵਰਸਸ ਰਾਮਪੁਰ ਮੰਡੇਰ, ਡੇਰਾ ਖੁਡਾਲ ਵਰਸਸ ਫਤਿਹਗੜ੍ਹ, ਇਹ ਸਾਰੀਆਂ ਟੀਮਾਂ ਦੇ ਪਲੇਅਰ ਜਿਹੜੇ ਪਹੁੰਚਣਗੇ ਜਲਦੀ ਦੇ ਨਾਲ। ਬੋਹਾ ਖੇਡੂ ਭਦੌੜ ਦੇ ਨਾਲ, ਪਟਾਕੇ ਦੇ ਮੁੰਡੇ ਜੀਂਦ ਤੋਂ ਚੱਲ ਕੇ ਆਏ ਆ, ਆਹ ਮੁੰਡੇ ਕਹਿੰਦੇ ਹਰਿਆਣਾ ਤੋਂ ਚੱਲ ਕੇ ਆਏ ਆ, ਪਰ ਦੂਸਰੇ ਪਾਸੇ ਮੁੰਡੇ ਕਹਿੰਦੇ ਮੋਗੇ ਵਾਲੇ ਆ। ਇੱਕ ਪਾਸੇ ਪੰਜਾਬ ਵਾਲੇ ਮੁੰਡੇ ਖੇਡਦੇ ਆ, ਪੰਜਾਬ ਵਾਲੇ ਕਹਿੰਦੇ ਜੱਟ ਹੁੰਦੇ ਆ, ਉਹ ਹਰਿਆਣੇ ਵਾਲੇ ਜਾਟ ਹੁੰਦੇ ਆ। ਗੱਲਾਂ ਕਹਿੰਦੇ ਇੱਕੋ ਹੁੰਦੀਆਂ। ਕਹਿੰਦੀ ਕਬੱਡੀ ਪੈਂਦੀ ਆ, ਜਾ ਫਿਰ ਉੱਥੇ।
ਆਓ ਸਾਹਮਣੇ ਦੇ ਪਾਸੇ ਮੁੰਡਾ ਕਹਿੰਦੇ ਮਹਿਰੋਂ ਪਿੰਡ ਦਾ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਹੈ। ਸਾਹਮਣੇ ਤਿੰਨ ਜਾਫੀ ਆ, ਹੁਣ ਤਿੰਨਾਂ ਦੇ ਵਿੱਚੋਂ ਕੌਣ ਆਓ ਜੱਫਾ ਲਾਉਣਾ ਮੇਰੇ ਮਿੱਤਰੋ। ਉਧਰਲੇ ਪਾਸੇ ਵੇਖਾਂਗੇ ਲੱਗਾ ਜ਼ੋਰ, ਆਓ ਬੱਲੇ ਬੱਲੇ ਹੁੰਦੀ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਮੁੰਡਾ ਕਹਿੰਦੇ ਯਾਰ ਕਮਾਲ ਕਰੀ ਆਉਂਦਾ ਹੈ, ਜਜਵਾਨਾ ਪਿੰਡ ਹੈ। ਆਓ ਸਾਹਮਣੇ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਹਿੰਦੇ ਪੁਆਇੰਟ ਦਾ ਔਰ ਵਾਧਾ ਕਹਿੰਦੇ ਕਰਦਾ ਹੋਇਆ ਹੈ। ਇਹ ਵੀ ਗੁਰਲਾਲ ਕਬੱਡੀ ਪੈਂਦੀ ਹੈ, ਇਹ ਬੋਲ ਤੇਰੇ ਹੋਣਗੇ।
ਆਓ ਸਾਹਮਣੇ ਅਗਲੀ ਕਬੱਡੀ ਪਾਲੀ ਫੇਰ ਕਹਿੰਦੇ ਗਗਨ, ਜਿਹੜਾ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਜਜਵਾਨਾ ਕਹਿੰਦੇ ਜਿਹੜੇ ਜੀਂਦ ਦਾ ਪਿੰਡ ਆ, ਉਹ ਮੁੰਡੇ ਹਰਿਆਣੇ ਵਾਲੇ ਹੈਗੇ ਆ ਕਿ मैं हरियाणे का जाट, प्यार की हामी भर लूंगा, तीन पांच मत करियो, ਗੋਡਿਆਂ ਨੀਚੇ ਧਰ ਲੂੰਗਾ, तीन पांच मत करियो, ਗੋਡਿਆਂ ਨੀਚੇ ਧਰ ਲੂੰਗਾ। ਔਰ ਹਰਿਆਣੇ ਵਾਲਾ ਕਹਿੰਦੇ ਕਿ ਵਾਧੇ ਆਪਣੀ ਟੀਮ ਲਈ ਕਰ ਗਿਆ ਮੇਰੇ ਵੀਰੋ। ਹੋਰ ਕਹਿੰਦੇ ਆਉਣ ਵਾਲੀ 30, 31 ਤੇ 1 ਤਰੀਕ ਕਹਿੰਦੇ ਮੇਰੇ ਵੀਰੋ, ਜ਼ਿਲ੍ਹੇ ਬਠਿੰਡਾ ਦਾ ਭਾਈ ਬਖਤੌਰ ਪਿੰਡ ਹੈ, ਜਿੱਥੇ ਖੇਡ ਕਬੱਡੀ ਦਾ ਵੱਡਾ ਮੇਲਾ ਕਹਿੰਦੇ ਧੰਨ ਧੰਨ ਬਾਬਾ ਚੌਧਰੀ ਯਾਦਵ ਸਰਪੰਚ ਕਹਿੰਦੇ ਹਰ ਸਾਲ ਖੇਡਿਆ ਜਾਂਦਾ ਮੇਰੇ ਵੀਰੋ। ਇਸ ਸਾਲ ਵੀ ਕਹਿੰਦੇ ਲੱਗਣਗੀਆਂ ਰੌਣਕਾਂ। ਉਧਰਲੇ ਪਾਸੇ ਆਹ ਵੱਡਾ ਕੰਮ ਹੋਇਆ ਟਰਾਈ, ਲੱਗਦਾ ਜ਼ੋਰ, ਕਬੱਡੀ, ਕਬੱਡੀ, ਕਬੱਡੀ।
ਆਓ ਸਾਹਮਣੇ ਮਾਹੌਲ ਨੌਜਵਾਨ ਮੁੰਡਾ ਮਹਿਰੋਂ ਪਿੰਡ ਦਾ ਕਿਤੇ ਆਪਣੀ ਟੀਮ ਲਈ ਪੁਆਇੰਟ ਦਾ ਔਰ ਜਿਹੜਾ ਕਿਤੇ ਵਾਧਾ ਕਿਤੇ ਕਰਦਾ ਹੋਇਆ ਹੈ। ਦੋ ਵੱਡੀਆਂ ਟੀਮਾਂ ਨੇ, ਵੱਡੇ ਟੱਕਰਾਂ ਆਓ ਪਟਾਕੇ ਪੈਂਦੇ ਆ, ਕਾਕਿਆਂ ਚ ਠੰਡੇ ਆ। ਸਾਹਮਣੇ ਦੋ ਜਾਫੀ ਆ, ਮੁੰਡਿਆਂ ਦਾ ਕਿਤੇ ਮਹਿਰੋਂ ਪਿੰਡ ਹੈ, ਜ਼ਿਲ੍ਹੇ ਮੋਗੇ ਦਾ ਮੇਰੇ ਮਿੱਤਰੋ। ਹੁਣ ਸਾਹਮਣੇ ਵੇਖਾਂਗੇ ਦੋਹਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਹੈ, ਉਧਰਲੇ ਪਾਸੇ ਵੱਜੀਆਂ ਧੌਣਾਂ, ਔਰ ਸਾਹਮਣੇ ਵੇਖਾਂਗੇ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਿਤੇ ਖਿਡਾਰੀ ਜੋੜਦਾ ਹੋਇਆ ਹੈ। ਜਜਵਾਨਾ ਪਿੰਡ ਹੈ, ਔਰ ਸਾਹਮਣੇ ਮੇਰੇ ਮਿੱਤਰੋ ਇੱਕ ਪਾਸੇ ਟੀਮ ਆ ਮਹਿਰੋਂ ਪਿੰਡ ਦੀ, ਇਹ ਸਵਾਰ ਵਧਿਆ ਹੋਇਆ ਹੈ। ਭਾਈ ਇੱਕ ਏਦਾਂ ਕਰੋ ਯਾਰ, ਪਾਣੀ ਵਾਲੀ ਬੋਤਲ ਗਰਾਊਂਡ ਵਿੱਚ ਧਰ ਲਓ ਜੀ।
ਹਾਂ, ਪੀਣ ਵਾਲਾ ਪਾਣੀ ਕੋਈ ਨਾ ਕਮਲੀ, ਉਧਰ ਨਵੀਂ ਸਾਡਾ ਵੀਰ ਤੇ ਨਾਲ ਲਾਡੀ ਤੇ ਨਾਲ ਗੁਰੀ ਭਰਾਵਾਂ ਦਾ ਬਹੁਤ ਬੜਾ ਧੰਨਵਾਦ ਤੇ ਨਾਲ ਭੋਲਾ ਸਾਡਾ ਵੀਰ ਹੈ। ਇਹ ਵੱਡੇ ਸਹਿਯੋਗ ਜਿਹੜੇ ਕੋਈ ਵੀ ਕਰਦੇ ਆ। ਪੀਣ ਵਾਲਾ ਪਾਣੀ ਬਾਈ ਜੀ ਆਪਾਂ ਮੁਹੱਈਆ ਕਰਦੇ ਗਰਾਊਂਡ ਦੇ ਵਿੱਚ। ਬਹੁਤ ਬੜਾ ਧੰਨਵਾਦ ਜਿਹੜੇ ਮੇਰੇ ਵੀਰ ਨੇ ਪਾਣੀ ਦੀ ਭਰਾ ਬਣ ਕੇ ਪੀਣ ਵਾਲਾ ਪਾਣੀ ਦਾ ਆਪਾਂ ਜ਼ਰੂਰ ਉਹ ਖੇਡ ਦੇ ਮੈਦਾਨ ਦੇ ਵਿੱਚ ਮੁਹੱਈਆ ਕਰ ਲਈਏ।
ਖੜ ਜਾ, ਮੈਂ 2 ਮਿੰਟ ਆ ਕਰ ਵਿੱਚ। 5 ਮਿੰਟ ਖੜ ਜਾ।
ਬੋਹਾ ਵਰਸਸ ਭਦੌੜ ਦੇ ਟੀਮ ਆਓ ਜੀ। ਬੋਹਾ ਵਰਸਸ ਭਦੌੜ, ਮੋਹਰ ਸਿੰਘ ਵਾਲਾ ਵਰਸਸ ਰਾਮਪੁਰ ਮੰਡੇਰ, ਡੇਰਾ ਖੁੜਾਲ ਵਰਸਸ ਫਤਿਹਗੜ੍ਹ। ਇਹ ਜਿਹੜੇ ਮੈਚ।
ਆ ਜਾ ਮੁੜਿਆ, ਮੈਂ 1 ਮਿੰਟ ਚ ਨੰਬਰ ਲੈ ਕੇ ਆ ਜਾਂਗੇ।
ਨੰਬਰ ਦਾ ਕੋਈ ਲੈ ਲੈਣਾ ਫਿਰ ਜਾ।
ਆ ਇਹਦੀ ਬਾਂਹ ਦੁਖਦੀ, ਇਹ ਚ ਬਾਈ ਲਾ ਕੇ ਉਹ।
ਬਾਈ ਜੀ ਦੇ ਸੱਟਾਂ ਹੋਏ ਤੇ ਜੀ।
ਦੋ ਸੱਟਾਂ ਦਾ ਘਰ ਹੁੰਦਾ ਜੀ।
ਆਪਣੇ ਬੈਠੇ ਨੇ ਤਾਂ ਬਾਈ ਜੀ।
ਨਹੀਂ ਤਾਂ ਆਪ ਕਹਿੰਦੇ ਵੀ ਬਾਂਹ ਦੁਖਦੀ ਹੈ, ਨਹੀਂ ਉਹਦਾ ਫਾਇਦਾ ਵਿੱਚ ਤੂੰ ਆਓ।
ਤਾਂ ਚਲਾ ਫਿਰ। ਬਹਿ ਜਾ।
ਕੱਲਾ ਬੰਦਾ ਵੀ
ਮੋੜ।
ਕਹਾਂ ਪੇ ਸਾਰੇ ਕਰੇ?
ਇੱਕ ਥੱਲੇ, ਬਾਕੀ ਤਾਂ ਹਾਂ। ਕਿਵੇਂ?
ਕੀ ਨਾਮ?
ਹੂੰ, ਉਹ ਪਤਾ ਕੀ ਦੱਸਦੇ ਨੇ।
ਉਹ ਤਾਂ ਨਹੀਂ ਰਹੇ।
ਹੂੰ।
ਉਹ ਕਿੰਨੇ ਜੁੜ ਗਏ ਲਾਈਵ?
ਕਿਵੇਂ?
ਲਾਈਵ ਕਿੰਨੇ ਜੁੜ ਰਹੇ ਨੇ?
ਪੰਜ ਸੱਤ ਨੇ। ਇਹਦੇ ਲੋਡ ਕਰਨਾ ਹਲੇ, ਚਲਾ ਚਲਾ ਕੇ ਦਿੱਕਤ ਆ ਰਹੀ ਪਈ।
ਉਹ ਤਾਂ ਚੱਲਦਾ ਹਨਾ।
ਹੂੰ।
ਤੇ ਪੁਲਿਸ ਦੀ ਮਾੜਾ ਮੋਟਾ ਸਾਹ ਭਰਦਾ।
ਭਰਦੇ ਤਾਂ ਬਹੁਤ ਨੇ। ਚੱਲਿਓ ਬੁਢਲਾਡੇ, ਬੁਢਲਾਡੇ।
ਮਾਰ ਦੂੰਗਾ ਨਾ।
ਹਾਂ ਹਾਂ, ਸਪੀਡ ਬਹੁਤ ਹੁੰਦੀ ਹੈ ਜੀ। ਇਹ ਕਿੰਨਾ ਮਰਜ਼ੀ ਨੇ, ਬਹੁਤ ਮਰਦਾ 100 ਤੇ ਚੜ ਜਾ।
ਇਹ ਵੀ ਜਾਂਦਾ
ਹਾਂ, ਇਹ ਕਰਾਉਣੇ ਆ ਤੇ ਉਹਨਾਂ ਸਰਵਿਸ ਤੇ ਆਹ ਇੱਕ ਦੋ ਨਟ ਢਿੱਲੇ ਨੇ ਨਾ, ਇਹ ਨਹੀਂ ਮੈਂ ਸਰਵਿਸ ਤੇ ਕਰਾਵਾਂਗੇ।
ਨਾਲੇ ਆਪ ਆ ਜਾਣਾ ਕਲੱਚ ਵਾਲਾ ਜਾ।
ਹੂੰ ਹੂੰ ਉਹ ਸਾਰਾ ਕੁਝ ਤੁਹਾਨੂੰ ਸਰਵਿਸ ਤੇ ਲਿਆਵਾਂਗੇ, ਕਰਾਵਾਂਗੇ।
ਕਿੰਨੀ ਕਿਸ਼ਤ ਬਣੀ ਇਹਦੀ ਹੈ ਵੀਰੇ?
ਹਾਂ, ਕਿਵੇਂ?
ਕਿੰਨੀ ਕਿਸ਼ਤ ਬਣੀ ਇਹਦੀ?
ਇਹ ਦੋ ਲੱਖ ਫਾਟਕ 3300 ਦੀ ਆ।
ਹਾਂ ਭਰਾ। ਨਾ ਨਾ, ਬੁਢਲਾਡੇ ਐ ਸ੍ਰੀ ਰਾਮ ਵਾਲਿਆਂ ਕੋਲੇ, ਮੈਂ ਤੇ ਬਲਵੀਰਾ ਦੋਨੀ ਐ। ਮੈਂ ਤੇ ਬਲਵੀਰਾ ਗਿਆ ਸ੍ਰੀ ਰਾਮ ਵਾਲਿਆਂ ਕੋਲੇ। ਹਾਂ, ਦੋਨੇ ਇਕੱਠੇ ਆ। ਬਸ ਜਾਈ ਜਾਂਦੇ ਆ, ਫਾਟਕ ਤੇ ਐ। ਉੱਥੋਂ ਉੱਥੇ ਹੀ ਗਿਆ ਦੋਨੇ ਅਸੀਂ, ਤਾਂ ਹੀ ਤਾਂ ਗਿਆ ਹੁਣ ਉੱਥੇ ਹੀ ਗਿਆ।
ਆ ਗਿਆ ਬੁਢਲਾਡੇ ਦਾ ਫਾਟਕ ਜੀ, ਪੂਰਾ ਫਾਟਕ ਲੱਗ ਰਿਹਾ ਬੁਢਲਾਡੇ ਦਾ ਫਾਟਕ ਬਹੁਤ 300।
ਜੀ, ਫਾਟਕ ਲੱਗ ਰਿਹਾ ਆਇਆ ਉੱਥੇ ਸਾਹਮਣੇ ਬਹਿ ਲੋਕ ਉਹਨਾਂ ਬੰਨ ਦੇ ਕਾਹਨੂੰ ਕੰਮ ਹੁੰਦਾ ਗਾ। ਔਰ ਇੱਥੇ ਬਾਕੀ ਸੀ, ਹੁਣ ਬਾਕੀ ਨਾਲ ਗੱਲ ਕਰਕੇ ਆਪਣਾ ਨੂੰ ਸਾਰਾ ਕਾਲੇ ਨਾਲ ਗੱਲ ਕਰਾ ਲਾਂਗੇ ਬਾਕੀ ਬੰਦ ਨਾ।
ਨਾ ਉਹਨਾਂ ਨੂੰ ਸਾਈ ਕਿੰਨੀ ਫੜਾਈ ਹੋਈ ਆ?
50,000 ਰੁਪਇਆ ਲਿਆ।
50,000 ਕਿੰਨੇ ਦਿਨਾਂ ਦਾ ਕਰਾਰ ਕੀਤਾ ਸੀ?
ਕਰਾ ਤਾਂ ਉਹਨੇ ਲੋਨ ਤੋਂ ਲੋਨ ਕਰਾ ਕੇ ਦੇ ਦਿਓ ਪੈਸੇ, ਚੱਕਰ ਨਹੀਂ।
ਹੂੰ। 7 ਦੇਣਾ ਉਹਨਾਂ ਨੂੰ? ਅੱਛਾ, 7 ਦੇਣਾ।
ਵਧੀਆ ਯਾਰ।
ਕਿਵੇਂ ਆ ਰਹੀ ਹੋਣੀ ਵੀ ਕਿਤੇ ਵਿਚਾਰੇ ਦੀ ਕੀ ਬੱਸ ਦੀ ਗੱਲ ਆ। ਇੱਧਰੋਂ ਆ ਰਹੀ ਹੈ, ਇੱਧਰੋਂ ਆ ਰਹੀ ਹੈ, ਦੇਖੋ ਇੱਧਰੋਂ ਆ ਰਹੀ ਹੋਣੀ। 10 ਵਜੇ, 10 ਵਜੇ ਚੱਲੇ।
ਉਹ ਆ ਗਈ, ਉਹ ਆ ਗਈ।
ਹਾਂ। ਕਹਿੰਦੀ ਸੀ ਮੈਂ ਓੜ ਦੂੰ, ਮੈਂ ਹੋੜ ਦੂੰ, ਮੈਂ ਪੂਰੇ ਹੋ ਗਏ ਚਾਅ ਗੱਡੀਏ। ਉਹ ਤੁਸੀਂ ਕੀ ਲੈਣਾ ਵੀ ਕੋਈ ਮਰਜ਼ੀ ਚਲਾਵੇ, ਕੋਈ ਮਰਜ਼ੀ ਕੌਣ ਚਲਾਊ, ਤੀਜੇ ਜਣੇ ਨੂੰ ਦੇਣਾ ਫਲਾਨਾ ਬੈਂਕ ਹੀ ਬੇਕਾਰ ਆ।
ਉਹੀ ਤਾਂ ਗੱਲ ਆ। ਇਹ ਏਜੰਸੀ ਕਿਹੜੇ ਉਹ ਦੂਜੇ ਸੀਗੇ?
ਇਹ you bank ਵਾਲੇ ਹੀ, ਚੋਲਾ ਮੰਡਲ ਵਾਲੇ। ਉਹ ਕ੍ਰਾਸ ਉਹ ਸਟੇਸ਼ਨ ਨਾ ਫਿਰ ਇਹਦੇ ਕੋਲ ਉਹ ਲੋਕ ਅੰਦਰ ਅੱਗਿਓਂ ਲੱਗਦਾ ਹੁੰਦਾ ਨਾ।
ਮੈਂ ਤੇ ਆਉਣਾ। ਪਹਿਲਾਂ ਦੂਜਾ ਲਾਉ ਸੀ ਉਹ ਬਿਜਲੀ ਵਾਲੇ ਗਾਣਾ ਵੀ ਲੱਗਦੇ ਨੇ।
ਹੂੰ ਹੂੰ।
ਸੈਂਟਰ ਨੇ ਵੀ ਭੈਣ ਚੋਦ ਤੇ ਖਤਮ ਕਰਕੇ ਡਿਊਟੀਆਂ ਹਨਾ। ਆਪਣੇ ਪਿੰਡ ਵੀ ਲੱਗਿਆ ਬੰਦਾ ਰੇਲਵੇ ਚ ਇੱਕ ਪਤਾ ਤੈਨੂੰ?
ਪਤਾ ਨੀ।
ਮਰਾਸੀਆਂ ਦਾ।
ਅੱਛਾ।
ਬੀਕਾਨੇਰ ਆ ਦਾ।
ਅੱਛਾ।
ਹੋਰ।
ਇੱਕ ਹੋਰ ਨਾ ਦੀ ਫਿਰ ਤੇ ਮਗਰੀ ਤੇਰੀ ਇਹਦੇ।
ਨਾ ਉਹਨੂੰ ਲੋਕ ਨਾ ਉੱਥੋਂ ਮਿਲਣਾ ਹੁੰਦਾ, ਉੱਧਰੋਂ ਮਿਲੂ।